ਬਾਈ ਜੀ, ਪਹਿਲਾਂ ਤਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਜਿਹੜੀ ਲੋਕੇਸ਼ਨ ਹੈ ਵੀਰ ਜੀ ਮੈਸਰਖਾਨੇ ਦੀ, ਇਹ ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ ਜੀ, ਨੇੜੇ ਮੌੜ ਮੰਡੀ ਪੈਂਦੀ ਹੈ ਜੀ ਆਪਣੇ। ਪਿੰਡ ਆਪਣਾ maiser khana ਹੈ ਜੀ ਤੇ ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਉੱਥੇ ਆਪਣੀ ਕੱਪੜਿਆਂ ਦੀ ਦੁਕਾਨ ਹੈ ਜੀ, ਸ਼ੋਰੂਮ ਹੈ ਬਹੁਤ ਵਧੀਆ, ਜਿਹਦੇ ਵਿੱਚ ਬਹੁਤ ਹੀ ਵਧੀਆ ਕੁਆਲਿਟੀ ਦੇ ਕੱਪੜੇ ਕੰਪਨੀ ਦੇ ਬਾਈ ਜੀ, ਕੰਪਨੀ ਤੋਂ ਬਗੈਰ ਆਪਾਂ ਰੱਖਦੇ ਨਹੀਂ। ਜਿਵੇਂ ਏਕੇ ਟੈਕਸ ਹੋ ਗਈ, ਤਮੰਨਾ ਹੋ ਗਈ, ਸ਼ੰਕਰ ਹੋ ਗਈ, ਸ਼ਿਵ ਹੋ ਗਈ ਬਾਈ ਜੀ, ਵਧੀਆ ਬ੍ਰਾਂਡਡ ਦੇ ਮਾਲ ਰੱਖਦੇ ਹਾਂ ਆਪਾਂ ਤੇ ਵਧੀਆ ਵਾਜਬ ਭਾਅ ਤੇ ਰੱਖਦੇ ਹਾਂ ਵੀਰ ਜੀ। ਅਨਪੜ੍ਹ ਜਿਹੇ ਬੰਦੇ ਆ, ਕੋਈ ਬਾਹਲੇ ਤਾਂ ਪੜ੍ਹੇ ਲਿਖੇ ਹੈ ਨਹੀਂ, ਸੋਸਾਬਾਜੀ ਤਾਂ ਆਪਾਂ ਨੂੰ ਕਰਨੀ ਨਹੀਂ ਆਉਂਦੀ ਵੀਰ ਜੀ। ਪੱਧਰ ਗੱਲਾਂ ਕਰਦੇ ਆ, ਸਿੱਧੀਆਂ ਸੱਚੀਆਂ ਗੱਲਾਂ ਦੱਸਦੇ ਆ। ਕੋਈ ਆਪਾਂ ਠੱਗਾ ਠੋਰੀ ਵਾਲੀ ਗੱਲ ਜਾਂ ਦਿਖਾਉਣਾ ਕੁਝ ਹੋਰ, ਦੇਣਾ ਕੁਝ ਹੋਰ, ਬਾਈ ਜੀ ਇਹ ਤਾਂ ਆਪਣੇ ਖੂਨ 'ਚ ਹੀ ਹੈ ਨਹੀਂ ਇਹ ਗੱਲ ਵੀ ਆਪਾਂ ਠੱਗਾ ਬੱਗੀ ਕਰੀਏ। ਬਾਕੀ ਦੂਜੀ ਗੱਲ ਇਹ ਹੈ ਵੀਰ ਜੀ, ਆਪਾਂ ਨੂੰ ਗੁਰੂਆਂ ਦਾ ਬਾਣਾ ਪਾਇਆ ਹੋਇਆ, ਆਪਾਂ ਇਹ ਗੱਪ ਨਹੀਂ ਮਾਰਦੇ ਵੀ ਵੀਡੀਓ 'ਚ ਤੁਹਾਨੂੰ ਕੁਝ ਦਿਖਾਈ ਜਾਈਏ, ਇੱਥੇ ਜਦੋਂ ਤੁਸੀਂ ਆਓ ਇੱਥੇ ਕੁਝ ਮਿਲੇ ਨਾ, ਇਹ ਕੰਮ ਨਹੀਂ ਵੀਰ ਜੀ ਆਪਾਂ ਕਰਦੇ। ਬਾਈ ਜੀ, ਇੱਕ ਹੱਥ ਬੰਨ੍ਹ ਕੇ ਸਾਰਿਆਂ ਮੂਹਰੇ ਬੇਨਤੀ ਹੈ ਵੀ ਜੀ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ। ਵੀਡੀਓ ਤੁਸੀਂ ਘੱਟ ਦੇਖਦੇ ਹੋ ਵੀਰ ਜੀ, ਜਿਹੜੇ ਹਿਸਾਬ ਨਾਲ ਅਸੀਂ ਮਿਹਨਤ ਕਰਕੇ ਇੰਨੀ ਤੁਹਾਨੂੰ ਕੱਲਾ ਕੱਲਾ ਚੀਜ਼ ਤੁਹਾਨੂੰ ਸਮਝਾਉਣੇ ਆ, ਤੁਹਾਨੂੰ ਦੱਸਦੇ ਆ, ਤੇ ਉਵੇਂ ਤੁਸੀਂ ਸਬਸਕ੍ਰਾਈਬਰ ਸ਼ੇਅਰ ਨਹੀਂ ਕਰਦੇ। ਇਹ ਵੀਰ ਜੀ ਜ਼ਰੂਰ ਕਰੋ ਬਾਈ ਜੀ, ਸਾਡੀ ਬੇਨਤੀ ਹੈ, ਸਾਡੀ ਬੇਨਤੀ ਹੈ ਮੰਨੋ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰੋ। ਜ਼ਰੂਰ ਆਓ, ਦੁਕਾਨਦਾਰਾਂ ਵੀਰ ਭਰਾਵਾਂ ਨੂੰ ਵੀ ਬਹੁਤ ਵਧੀਆ ਲੈਸ ਹੈ। ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ, ਬਹੁਤ ਹੀ ਵਧੀਆ ਕੁਆਲਿਟੀ ਤੇ ਬਹੁਤ ਹੀ ਵਧੀਆ ਸਸਤਾ ਰੇਟ ਦਿੰਦੇ ਹਾਂ ਅਸੀਂ। ਤੇ ਥੋੜੇ 2-4 ਮਿੰਟ ਲਵਾਂਗੇ ਵੀਰ ਜੀ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਵੀਰ ਜੀ। ਤੇ ਆਪਾਂ ਤੁਹਾਨੂੰ ਮਾਲ ਦਿਖਾਉਨੇ ਆ। ਇਹ ਵੀਰ ਜੀ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ, ਕਾਟਨ ਦਾ ਸੂਟ ਹੈ ਵੀਰ ਜੀ, ਤਮੰਨਾ ਕੰਪਨੀ ਦਾ ਬਾਈ ਜੀ, ਤੇ ਪਿਓਰ ਦੁਪੱਟਾ ਹੈ। ਤੁਸੀਂ ਕੁਆਲਿਟੀ ਦੇਖੋ ਬਾਈ ਜੀ, ਕੁਆਲਿਟੀ ਬਹੁਤ ਵਧੀਆ ਹੈ। ਜਿਹੜਾ ਜਿਹੜਾ ਅੱਜ ਕੱਲ੍ਹ ਪੂਰਾ ਰੁਝਾਨ ਹੈ, ਪੂਰਾ ਵਿਕਦਾ ਹੈ, ਬਹੁਤ ਹੀ ਵਧੀਆ ਵਿਕਦਾ ਹੈ ਵੀਰ ਜੀ ਮਾਲ ਇਹ ਪੂਰਾ। ਦੇਖੋ ਵੀਰ, ਇਹਨੂੰ ਗੌਰ ਨਾਲ ਇੱਕ ਵੀਰ ਜੀ ਵੀਡੀਓ ਨਾਲ ਗੌਰ ਨਾਲ ਦੇਖਿਆ ਕਰੋ ਬਾਈ ਬਣ ਕੇ, ਗੌਰ ਨਾਲ ਵੀਡੀਓ ਦੇਖਿਆ ਕਰੋ, ਉਹਦਾ ਰੇਟ ਪੂਰਾ ਗੌਰ ਨਾਲ ਸੁਣਿਆ ਕਰੋ ਵੀ ਆਪਾਂ ਨੂੰ ਬਾਈ ਕੀ ਰੇਟ ਲਾਉਂਦਾ ਹੈ, ਇਹ ਆਪਾਂ ਨੂੰ ਕੀ ਕੁਆਲਿਟੀ ਦਿਖਾਉਂਦਾ ਹੈ। ਵੀਰ ਜੀ ਕਾਟਨ ਦਾ ਸੂਟ ਹੈ, ਬਹੁਤ ਵਧੀਆ। ਜਿਹੜਾ ਇਹਦੀ ਕਢਾਈ ਕੀਤੀ ਸੀਪੀਆਂ ਬਾਈ ਜੀ, ਜਮਾ ਕਲੀਆਂ ਦਿੱਤੀਆਂ ਲੱਗੀਆਂ, ਵਿੱਚ ਇਹਦੇ ਫਲਾਵਰ ਹੈ। ਇਹਦਾ ਫਰੰਟ ਤੇ ਦੇਖੋ ਕਿੰਨਾ ਵਧੀਆ ਬਾਰਡਰ ਬਣਾਇਆ ਹੋਇਆ ਹੈ। ਜਿਹੜੀ ਇਹਦੇ ਵਿੱਚ ਵੀਰੇ ਬਾਟਮ ਹੈ, ਉਹ ਆਹ ਕੱਪੜੇ ਦੀ ਹੈ ਵੀਰੇ, ਪਲੇਨ ਕੱਪੜਾ। ਇਹ ਵੀ ਵੀਰੇ ਬਹੁਤ ਵਧੀਆ ਕੱਪੜਾ ਹੈ, ਕੋਈ ਐ ਨਹੀਂ ਹੈਗਾ ਵੀ ਫਿੱਟ ਜੂ ਜਾਂ ਰੰਗ ਫਿੱਟ ਜੂ ਜਾਂ ਇਹ ਊਂ ਪਿਸ ਜੂ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਵੀਰ ਜੀ। ਦੇਖੋ, ਇਹ ਤਮੰਨਾ ਕੰਪਨੀ ਦਾ ਵੀਰ ਜੀ, ਕੁਆਲਿਟੀ ਦਾ ਕੱਪੜਾ ਜਮਾ ਤਮੰਨਾ ਦਾ। ਤੇ ਆਹ ਵੀਰ ਜੀ ਇਹਦਾ ਨਾਲ ਹੈ ਦੁਪੱਟਾ। ਦੁਪੱਟਾ ਵੀਰ ਜੀ ਪਿਓਰ ਦਾ ਦੁਪੱਟਾ ਜਮਾ, ਕੋਈ ਐ ਨਹੀਂ ਹੈ ਵੀ ਇਹਦੇ ਵਿੱਚ ਮਿਲਾਵਟ ਨਹੀਂ, ਕੁਛ ਨਹੀਂ। ਆਪਣੇ ਕੋਲੇ ਵੀਰ ਜੀ ਪ੍ਰਿੰਟ ਦੁਪੱਟੇ ਵੀ ਹੈਗੇ ਨਾ ਤੇ ਪਲੇਨ ਵੀ ਹੈਗੇ ਆ। ਪ੍ਰਿੰਟ ਦੀ ਤਾਂ ਆਪਾਂ ਬਾਈ ਜੀ 2 ਦਿਨ ਹੋ ਗਏ ਪਹਿਲਾਂ ਵੀਡੀਓ ਪਾ ਕੇ ਹਟੇ ਆ, ਪਰ ਹੁਣ ਤੁਹਾਨੂੰ ਆਹ ਪਲੇਨ ਦੁਪੱਟਾ ਦਿਖਾਉਣੇ ਆ ਵੀਰ ਜੀ। ਪੂਰਾ ਵਧੀਆ ਸ਼ਾਨਦਾਰ ਦੁਪੱਟਾ ਹੈ ਤੇ ਪਿਓਰ ਦੁਪੱਟਾ ਜਮਾ, ਪੂਰਾ ਵਧੀਆ ਪਿਓਰ ਦੁਪੱਟਾ।
ਇਹਦਾ ਰੇਟ ਵੀਰ ਜੀ 550 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਤੇ ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ ਜਿਹਨੇ ਇਕੱਠੇ ਚੱਕਣੇ ਨਾ, ਉਹਦੇ ਵਾਸਤੇ ਲਾਵਾਂਗੇ ਲੈਸ ਵੀਰੇ। ਬਹੁਤ ਹੀ ਵਧੀਆ ਕੁਆਲਿਟੀ ਹੈ, ਤਮੰਨਾ ਕੰਪਨੀ ਦਾ। ਆਹ ਚੈੱਕ ਕਰ ਲਓ ਵੀਰੇ, ਦੇਖੋ ਤਮੰਨਾ ਕੰਪਨੀ ਦਾ। ਆਹ ਦੇਖੋ, ਪੂਰਾ ਵਧੀਆ ਮਾਲ ਹੈ ਬਾਈ ਜੀ, ਕੋਈ ਇਹਦਾ ਲਾਂਭਾ ਨਹੀਂ ਆਉਂਦਾ। ਇਹ ਨਹੀਂ ਹੈ ਵੀ ਤੁਸੀਂ ਲੈ ਜਾਓਗੇ ਤੇ ਤੁਹਾਨੂੰ ਲਾਂਭਾ ਆਊ, ਉਹ ਤਾਂ ਕੰਮ ਹੀ ਨਹੀਂ ਵੀਰ ਜੀ ਕਰਦੇ ਆਪਾਂ। ਲਾਂਭੇ ਤੋਂ ਤਾਂ ਬਹੁਤ ਡਰ ਲੱਗਦਾ ਵੀਰ ਜੀ ਆਪਾਂ ਨੂੰ, ਲਾਂਭੇ ਵਾਲਾ ਤਾਂ ਕੰਮ ਹੀ ਨਹੀਂ ਕਰਦੇ। ਆਪਾਂ ਲਿਆਉਣੇ ਆ ਇੱਕ ਨੰਬਰ ਬ੍ਰਾਂਡਡ ਮਾਲ ਵੀਰੇ। ਜਿਹੜਾ ਵੀਰ ਜੀ ਆਪਾਂ ਸਸਤਾ ਲਾਉਣੇ ਆ, ਇਹ ਤਾਂ ਆਪਾਂ ਵੀਰ ਜੀ ਇੱਕ ਤਾਂ ਮਾਲ ਇਕੱਠਾ ਚੱਕਦੇ ਆ, ਇੱਕ ਵੀਰ ਜੀ ਆਪਣੇ ਕੋਲੇ ਮੁਲਾਜ਼ਮ ਮਲੂਜ਼ਮ ਆਪਾਂ ਘੱਟ ਰੱਖਦੇ ਆ, ਕੋਈ ਕਿਰਾਏ ਤੇ ਦੁਕਾਨ ਨਹੀਂ। ਆਪਾਂ ਵੀਰ ਜੀ ਐਂ ਲੈਸ ਲਾਉਣੇ ਆ ਗਾਹਕ ਨੂੰ, ਗਾਹਕ ਦਾ ਬਹੁਤ ਵੱਡਾ ਫਾਇਦਾ ਕਰਦੇ ਆ ਵੀਰ ਜੀ ਆਪਾਂ। ਆਹ ਕੁਆਲਿਟੀ ਚੈੱਕ ਕਰੋ ਵੀਰ ਜੀ, ਦੇਖੋ ਲਵੈਂਡਰ ਸ਼ੇਡ ਸੂਟ ਹੈ ਵੀਰ ਜੀ। ਜਿਹੜੀ ਕਢਾਈ ਹੈ ਇਹਦੀ ਜਾਂ ਕਲੀਆਂ ਇਹਦੀਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਤੇ ਪੂਰਾ ਵਧੀਆ ਕੁਆਲਿਟੀ ਦਾ ਸੂਟ ਹੈ ਇਹ। ਇਹ ਤਮੰਨਾ ਕੰਪਨੀ ਦਾ ਵੀਰ ਜੀ। ਇਹਦਾ ਰੇਟ ਵੀਰ ਜੀ 550 ਰੁਪਿਆ ਰੇਟ ਹੈ, ਬਹੁਤ ਲੈਸ ਹੈ ਵੀਰ ਜੀ। ਪੂਰੀ ਫੁੱਲ ਜ਼ਿੰਮੇਵਾਰੀ ਹੈ ਵੀਰ ਜੀ, ਜੇ ਆਪਾਂ ਨੂੰ ਇਦੂੰ ਮੰਦਾ ਮਿਲ ਜੇ ਮਾਲਕ ਦੇ। ਪਿਓਰ ਦੁਪੱਟਾ ਹੈ ਵੀਰ ਜੀ, ਆਮ ਦੁਪੱਟਾ ਇਹਦੇ ਨਾਲ ਸੈਮੀ ਪਿਓਰ ਦਾ ਲਾ ਆਂਦੇ ਆ ਜਾਂ ਵੀਰ ਜੀ ਦੂਜਾ ਦਾਜਾ ਲਾ ਆਂਦੇ ਆ, ਆਪਣੇ ਕੋਲੇ ਪਿਓਰ ਦਾ ਦੁਪੱਟਾ ਹੈ। ਆਹ ਕਰੋ ਚੈੱਕ ਵੀਰੇ, ਫੁੱਲ ਪਿਓਰ ਦਾ ਦੁਪੱਟਾ ਬਾਈ ਜੀ। ਜਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਆ ਨਾ, ਉਹ ਤਾਂ ਜ਼ਰੂਰ ਵੀਰ ਜੀ ਚੱਲਦਾ ਆਪਣਾ ਸਕਰੀਨ ਤੇ ਨੰਬਰ, ਜ਼ਰੂਰ ਆਪਣਾ ਪਤਾ ਕਰੋ। ਦੇਖੋ ਵੀਰ ਜੀ, ਕੁਆਲਿਟੀ ਦੇਖੋ ਵੀਰ ਜੀ। ਪਰ ਪਤਾ ਕੀ ਗੱਲ ਹੈ ਜੀ ਵੀਰ ਜੀ, ਸਮਾਂ ਘੱਟ ਹੁੰਦਾ ਹੈ ਤੇ ਮਾਲ ਆਪਣੇ ਕੋਲੇ ਹੋਲਸੇਲ ਦਾ ਹੁੰਦਾ ਹੈ। ਆਹ ਦੇਖੋ ਵੀਰ ਜੀ, ਦੇਖੋ ਕਿੰਨੇ ਸੋਹਣੇ ਬਾਈ ਸੂਟ ਹੈ। ਆ ਜਿਵੇਂ ਫੋਟੋ ਤੇ ਦਿਸਦੇ ਆ ਵੀਰ ਜੀ, ਜਮਾਂ ਸੇਮ ਹੈ ਵੀਰ ਜੀ। ਤਮੰਨਾ ਕੰਪਨੀ ਦਾ, ਇਹ ਕਿਹੜਾ ਕੋਈ ਆਪਣਾ ਦੇਸੀ ਮਾਲ ਹੈ ਜੀ, ਤਮੰਨਾ ਕੰਪਨੀ ਦਾ ਮਾਲ ਹੈ। ਇੱਕ ਤੁਹਾਨੂੰ ਦਿਖਾਉਣੇ ਆ ਵੀਰ ਜੀ, ਆਹ ਦੇਖੋ ਵੀਰ ਜੀ, ਸਾਰਾ ਮਾਲ ਆਹ ਉਸੇ 'ਚ ਹੀ ਹੈ ਵੀਰੇ। ਹੋਰ ਮਾਲ ਬਹੁਤ ਪਿਆ ਵੀਰ ਜੀ ਆਪਣੇ ਕੋਲ। ਇੱਧਰ ਦੇਖੋ, ਮਾਲ ਪੂਰਾ ਹੁਣੇ ਲਿਆ ਵੀਰੇ, ਮਾਲ ਦੇਖੋ, ਚੈੱਕ ਕਰੋ। ਤਮੰਨਾ ਕੰਪਨੀ ਦਾ ਜਿੰਨਾ ਮਰਜ਼ੀ ਮਾਲ ਲੈ ਲਓ ਵੀਰ ਜੀ, ਉਨਾ ਹੀ ਮਿਲ ਜੂਗਾ। ਆਪਣੇ ਕੋਲੇ ਕੰਮ ਹੀ ਵੀਰ ਜੀ ਹੋਲਸੇਲ ਦਾ ਕੰਮ ਹੈ, ਪੂਰਾ ਵਧੀਆ ਪੜਤਾ ਲਵਾਉਣੇ ਆ, ਐ ਨਹੀਂ ਹੈ ਵੀ। ਇਹ ਆਹ ਦੇਖੋ ਵੀਰੇ, ਹੁਣ ਆਹ ਕਾਟਨ ਦਾ ਹੋਰ ਆਇਆ ਆਪਣੇ ਕੋਲੇ ਪੀਸ, ਇਹ ਵੀ ਕਾਟਨ ਦਾ ਸੂਟ ਹੈ। ਚੈੱਕ ਕਰੋ ਬਾਈ ਜੀ, ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਆਪਾਂ ਲੈ ਕੇ ਆਏ ਕਾਟਨ ਦਾ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਛਿੱਪੀਆਂ ਲੱਗੀਆਂ ਵੀਰ ਜੀ ਸਿਰੇ ਤੇ, ਦੇਖੋ ਛਿੱਪੀਆਂ, ਸ਼ੀਸ਼ੇ ਪਾਏ ਹੋਏ ਨੇ। ਤੇ ਜਿਹੜਾ ਇਹਦਾ ਡਿਜ਼ਾਈਨ ਆ ਬਾਈ ਜੀ, ਬਹੁਤ ਜ਼ਿਆਦਾ ਖੂਬਸੂਰਤ ਹੈ, ਬਹੁਤ ਸੋਹਣਾ ਬਣੂ ਕੱਪੜਾ। ਜਦੋਂ ਕੱਪੜਾ ਬਣ ਜਾਂਦਾ ਵੀਰੇ, ਉਦੋਂ ਪਤਾ ਲੱਗਦਾ ਹੈ। ਆਹ ਜਿਹੜੀ ਬਾਈ ਜੀ ਪੱਟੀ ਲੱਗੀ ਹੈ, ਬਹੁਤ ਸੋਹਣਾ ਮਤਲਬ ਡਿਜ਼ਾਈਨ ਕੱਢਿਆ ਹੋਇਆ ਇਹਦਾ, ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਵੀਰ ਜੀ, ਜਿਹੜਾ ਇਹਦੇ ਵਿੱਚ ਦੁਪੱਟਾ ਹੈ ਵੀਰ ਜੀ, ਪਿਓਰ ਕਾਟਨ ਦਾ ਦੁਪੱਟਾ ਹੈ। ਇਹ ਵੀਰ ਜੀ ਸੂਟ ਵੀ ਕਾਟਨ ਦਾ ਹੀ ਹੈ ਤੇ ਦੁਪੱਟਾ ਵੀ ਵੀਰ ਜੀ ਕਾਟਨ ਦਾ। ਦੁਪੱਟਾ ਦੇਖ ਕੇ ਬਾਈ ਜੀ ਜਮਾਂ ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਬਹੁਤ ਸੋਹਣਾ ਦੁਪੱਟਾ ਹੈ ਜੀ। ਦੇਖੋ, ਇਹ ਚੈੱਕ ਕਰੋ ਵੀਰੇ, ਦੇਖੋ, ਕਰੋ ਚੈੱਕ ਵੀਰੇ, ਦੇਖੋ ਪੂਰਾ ਬਾਈ 2.5 ਮੀਟਰ ਦਾ ਦੁਪੱਟਾ, ਦੁਪੱਟਾ ਪੂਰਾ ਸ਼ਾਨਦਾਰ ਖੁੱਲ੍ਹਾ ਦੁਪੱਟਾ ਹੈ ਬਾਈ ਜੀ। ਤੇ ਦੁਪੱਟੇ ਵਿੱਚ ਵੀ ਆਹ ਦੇਖੋ ਪ੍ਰਿੰਟ ਕਿੰਨਾ ਸੋਹਣਾ, ਜਿਵੇਂ ਸੂਟ ਦੇ ਪ੍ਰਿੰਟ ਦਿੱਤਾ ਹੋਇਆ ਉਵੇਂ ਸੇਮ ਵੀਰੇ ਦੁਪੱਟੇ ਦੇ ਪ੍ਰਿੰਟ ਦਿੱਤਾ ਹੋਇਆ। ਤੇ ਇਹਦੇ ਨਾਲ ਵੀਰ ਜੀ ਬਾਟਮ ਹੈ ਜਿਹੜੀ, ਇਹਦਾ ਵੀ ਕੱਪੜਾ ਬਹੁਤ ਸੋਹਣਾ ਕੱਪੜਾ ਹੈ। 2.5 ਮੀਟਰ ਦੀ ਵੀਰ ਜੀ ਬਾਟਮ ਹੋਊਗੀ ਦੇਖੋ, ਤੇ 2.5 ਮੀਟਰ ਦੀ ਕਮੀਜ਼ ਹੋਊਗੀ। ਆਹ ਦੇਖੋ, ਆਹ ਇਹਦਾ ਜੀ ਕੁਆਲਿਟੀ ਹੈ। ਆਹ ਦੇਖੋ ਜੀ, ਇਹ ਖੋਲ੍ਹਣਾ ਜੀ। ਇਹ ਆਹ ਦੇਖੋ ਜੀ, ਤੇ ਡਿਜ਼ਾਈਨ ਵੀਰ ਜੀ ਬਹੁਤ ਮਿਲ ਜਾਣਗੇ, ਡਿਜ਼ਾਈਨ ਜਿੰਨੇ ਮਰਜ਼ੀ ਲਿਓ, ਡਿਜ਼ਾਈਨ ਬਹੁਤ ਮਿਲ ਜਾਣਗੇ। ਇੱਕ ਖੋਲ੍ਹ ਕੇ ਦਿਖਾਉਣਾ, ਇੱਕ ਤੁਹਾਨੂੰ ਹੋਰ ਖੋਲ੍ਹ ਕੇ ਦਿਖਾਉਣਾ ਹੈ। ਤੁਸੀਂ ਆਹ ਦੇਖੋ ਵੀਰ ਜੀ, ਮਾਲ ਚੈੱਕ ਕਰੋ। ਇਹ ਆਹ ਦੇਖੋ ਬਾਈ, ਕੱਪੜਾ ਤਾਂ ਇਹੋ ਜਿਹਾ ਕੱਪੜਾ ਬਾਈ, ਜਿਹਨੇ ਕੇਰਾਂ ਕੱਪੜਾ ਦੇਖ ਲਿਆ ਉਹ ਛੱਡ ਨਹੀਂ ਸਕਦਾ ਵੀਰੇ, ਉਹ ਤਾਂ ਕਹੂਗਾ ਵੀ ਲੈ ਕੇ ਜਾਣਾ ਵੀਰ ਜੀ। ਦੇਖੋ, ਚੈੱਕ ਕਰੋ ਵੀਰ ਜੀ, ਕਿੰਨਾ ਸੋਹਣਾ ਸੂਟ ਆ ਬਾਈ ਜੀ। ਦੇਖੋ ਵੀਰ ਜੀ, ਇਹਦਾ ਰੇਟ ਵੀਰ ਜੀ 450 ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਕਰੋ ਚੈੱਕ। ਇਹਦਾ ਰੇਟ ਵੀਰ ਜੀ 450 ਰੁਪਿਆ ਰੇਟ ਹੈ। ਤੇ ਬਾਈ ਜੀ ਜਿਹੜਾ ਆਪਣਾ ਸਟਾਕ ਹੈ ਇਹ ਸੀਮਤ ਹੁੰਦਾ ਵੀਰੇ, ਐਂ ਆ ਵੀ ਬਾਹਲਾ ਨਹੀਂ, ਨਜਾਇਜ਼ ਐ ਨਹੀਂ ਹੁੰਦਾ ਵੀ ਆਪਣੇ ਕੋਲੇ ਪਿਆ ਵੀ 10 ਦਿਨ ਇਹ ਮੁੱਕਦੇ ਨਹੀਂ। ਜਿਵੇਂ ਅੱਜ ਵੀਡੀਓ ਪਾਤੀ ਬਾਈ, 2 ਦਿਨਾਂ 'ਚ ਖਿੱਚ ਕੇ ਲੈ ਜਾਂਦੇ, ਆਪਣੇ ਕੋਲ ਦੁਕਾਨਦਾਰ ਆਉਂਦੇ ਆ, ਨਾਲ ਦੀ ਨਾਲ ਖਤਮ ਹੋ ਜਾਂਦਾ ਵੀਰੇ ਮਾਲ। ਇੱਕ ਵੀਰ ਜੀ ਦੇਖੋ ਇਹਦੇ ਵਿੱਚ ਆਹ ਹੈਗਾ, ਇਹਦੀ ਵੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਦੇਖੋ ਬਾਈ ਜੀ, ਫਲਾਵਰ ਦੇਖੋ ਕਿੰਨਾ ਸੋਹਣਾ, ਪਿਓਰ ਕਾਟਨ ਦਾ ਸੂਟ ਹੈ ਵੀਰ ਜੀ, ਜਮਾਂ ਪਿਓਰ ਵਧੀਆ। ਜਿਹੜੀ ਬਾਈ ਇਹਦੀ ਆਹ ਦੇਖੋ ਜੀ, ਗੌਰ ਨਾਲ ਦੇਖਿਆ ਕਰੋ ਵੀਰ ਜੀ, ਗੌਰ ਨਾਲ ਜਮਾਂ ਪੂਰੀ ਵਧੀਆ ਵੀਡੀਓ, ਗੌਰ ਨਾਲ ਸਾਰੀ ਵੀਡੀਓ ਦੇਖਿਆ ਕਰੋ ਗੌਰ ਨਾਲ। ਜਿਹੜੀ ਇਹਦੀ ਬਾਟਮ ਹੈ ਵੀਰ ਜੀ 2.5 2.5 ਮੀਟਰ ਹੈ, ਉਹਦੀ ਤਾਂ ਪਲੇਨ ਸੀ ਵੀਰ ਜੀ, ਪ੍ਰਿੰਟ ਨਹੀਂ ਸੀ। ਇਹ ਬਾਟਮ ਤੇ ਪ੍ਰਿੰਟ ਹੈ ਵੀਰ ਜੀ, ਦੇਖੋ ਕਿੰਨੀ ਸੋਹਣੀ ਬਾਟਮ ਬਣਾਈ ਹੈ ਵੀਰੇ। 2.5 ਮੀਟਰ ਕਮੀਜ਼ ਹੈ, 2.5 ਮੀਟਰ ਬਾਟਮ ਹੈ। ਐ ਨਹੀਂ ਵੀਰ ਜੀ ਵੀ 470 ਹੋਊ ਜਾਂ 480 ਹੋਊ, ਉਹ ਕੰਮ ਨਹੀਂ ਆਪਣੇ ਕੋਲ ਹੈਗਾ। ਇਹ ਆਹ ਚੈੱਕ ਕਰੋ ਬਾਈ ਜੀ, ਇਹਦਾ ਸਰ੍ਹਾਣਾ ਵਾਲਾ ਦੁਪੱਟਾ ਬਾਈ ਜੀ, ਪ੍ਰਿੰਟ ਹੈ ਦੇਖੋ ਬਾਈ, ਤੁਹਾਡਾ ਆਪਦਾ ਹੀ ਮਨ ਕਰੂ ਵੀ ਹਾਂ ਕੱਪੜਾ ਕੱਪੜੇ ਵੀਰੇ। ਉਹ ਕੰਮ ਨਹੀਂ ਕਰਦੇ ਆਪਾਂ, ਗੰਦਾ ਕੱਪੜਾ ਨਹੀਂ ਲੈ ਕੇ ਆਉਂਦੇ ਵੀ ਜਿਹੜਾ ਤੁਹਾਡੇ ਹੰਢੇ ਨਾ। ਕੱਪੜਾ ਆਪਾਂ ਵੀਰ ਜੀ ਉਹ ਲੈ ਕੇ ਆਉਣੇ ਆ ਜਿਹੜਾ ਅਗਲੇ ਦੇ ਹੰਢੇ। ਬਾਈ ਜੀ ਜਦੋਂ ਲਾਂਭਾ ਆਉਂਦਾ ਸਾਡਾ ਵੀ ਮਰਨ ਹੋ ਜਾਂਦਾ ਲਾਂਭੇ ਤੇ ਤਾਂ ਬਹੁਤ, ਅਸੀਂ ਵੀ ਸਾਡਾ ਵੀ ਚਿੱਤ ਨਹੀਂ ਮੰਨਦਾ ਇਸ ਗੱਲ ਤੇ ਲਾਂਭੇ ਤੇ ਵੀ ਲਾਂਭਾ ਆਵੇ। ਆਹ ਦੇਖੋ ਵੀਰ ਜੀ, ਚੈੱਕ ਕਰੋ। ਇਹ ਦੇਖੋ ਵੀਰ ਜੀ, ਚੈੱਕ ਕਰੋ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਹੈ ਵੀਰ ਜੀ, ਦੇਖੋ ਚੈੱਕ ਕਰੋ ਇਹਦਾ ਰੇਟ ਵੀ ਜੀ 450 ਰੁਪਿਆ, 400, 450, ਕੋਈ 400 ਵਾਲੇ ਵਿੱਚ 450 ਵਾਲੇ ਆ। ਜਿਹੜਾ ਰੇਟ ਹੋਇਆ ਬਾਈ ਜੀ, ਉਹ ਤੁਹਾਨੂੰ ਰੇਟ ਵਧੀਆ ਲਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਉਹ ਨਹੀਂ ਹੈਗਾ ਤੁਹਾਨੂੰ ਦੱਸਣ ਵੇਲੇ ਹੋਰ ਹੈ ਤੇ ਕਰਨ ਵੇਲੇ ਹੋਰ ਹੈ। ਆਹ ਰੇਟ ਦਾ 400 ਰੁਪਿਆ, ਵਿੱਚ 450 ਰੁਪਿਆ ਵੀ ਹੈ ਕਾਟਨ ਵਾਲੇ ਬਾਈ। ਤੇ ਵੀਰ ਜੀ, ਆਪਾਂ ਤੁਹਾਨੂੰ ਪਹਿਲਾਂ ਪਰਸੋਂ ਵੀ ਆਪਾਂ ਵੀਡੀਓ ਪਾਈ ਸੀ, ਕੱਟ ਪੀਸਾਂ ਦੀ ਵੀਡੀਓ ਪਾਈ ਸੀ ਆਪਾਂ ਤੁਹਾਨੂੰ। ਉਹ ਆਪਾਂ ਉਦਣ ਜਿੱਦਣ ਆਏ, ਉਦਣ ਹੀ 2 ਘੰਟਿਆਂ 'ਚ ਬਾਈ ਜੀ ਉਹ ਮਾਲ ਸੀਮਤ ਹੋ ਗਿਆ। ਪਰ ਆਪਾਂ ਫਿਰ ਅੱਜ ਮਾਲ ਪੂਰੀ ਵੱਡੀ ਪੱਧਰ ਤੇ ਮੰਗਾਇਆ, ਪਰ ਫਿਰ ਵੀ ਤੁਹਾਨੂੰ ਅਸੀਂ ਦੱਸਦੇ ਹਾਂ ਵੀਰ ਜੀ, ਜਿਹਨੂੰ ਲੋੜ ਹੈ ਉਹ ਫਟਾਫਟ ਲੈ ਜਾਇਆ ਕਰੋ। ਵੀਡੀਓ ਤੋਂ ਬਾਅਦ ਵੀ 2-4 ਦਿਨਾਂ 'ਚ ਮਾਲ ਨਿਕਲ ਜਾਂਦਾ ਹੈ। ਬਾਈ ਜੀ ਆਜੋ, ਗੌਰ ਨਾਲ ਦੇਖੋ, ਇਹ ਕੱਟ ਪੀਸ ਹੈ ਵੀਰ ਜੀ, 2.5-2.5 ਮੀਟਰ ਦੀ ਲੈਂਥ ਹੈ, ਕੱਟ ਹੈ ਇਹਦੀ ਵੀ 2.5 ਮੀਟਰ ਦੀ। ਇਹ ਦੇਖੋ ਵੀਰੇ, ਕਿੰਨੇ ਸੋਹਣੇ ਕੱਟ ਪੀਸ ਹੈ, ਦੇਖੋ। ਇਹ ਦੇਖੋ ਵੀਰੇ, ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਰੰਗ ਹੈ ਵੀਰੇ, ਆਹ ਕਰੋ ਚੈੱਕ ਬਾਈ। ਇਹ ਬਾਈ 2.5 ਮੀਟਰ ਦੀ ਕੱਟ ਹੈ। ਇਹਦਾ ਰੇਟ ਵੀਰ ਜੀ 150 ਰੁਪਿਆ ਰੇਟ ਹੈ ਵੀਰ ਜੀ ਇੱਕ ਪੀਸ ਦਾ, 2.5 ਮੀਟਰ ਦਾ। ਆਹ ਦੇਖੋ ਵੀਰ ਜੀ, ਆਹ ਦਾਦੀ ਮਾਵਾਂ ਵਾਲੇ ਆ ਕੱਪੜੇ, ਅਲੱਗ-ਅਲੱਗ ਵੈਰਾਈਟੀਆਂ ਜੀ। ਆਹ ਦੇਖੋ ਕਿੰਨੇ ਸੋਹਣੇ ਆ ਜੀ। ਜੇ ਕਿਸੇ ਨੇ ਮੇਰੇ ਨੇ ਦਾਦੀ ਮਾਂ ਨੇ ਪਾਉਣੇ ਵੱਡੀ ਉਮਰ ਦੇ ਵਾਸਤੇ ਬਾਈ ਜੀ, ਦੇਖੋ ਆਹ ਚੀਜ਼ ਹੈ, ਦੇਖੋ ਕਿੰਨੇ ਸੋਹਣੇ ਦੁਪੱਟੇ, ਆਹ ਸੂਟ ਹੈ। ਇਹਦਾ ਕੀ ਮਤਲਬ ਹੁੰਦਾ ਵੀਰ ਜੀ, 2.5 ਮੀਟਰ ਮਤਲਬ ਲਵੋ, 2.5 ਮੀਟਰ ਦਾ ਇੱਕ ਲਵੋ 150 ਰੁਪਏ ਦਾ ਹੋ ਗਿਆ ਜੀ, ਤੇ 300 ਰੁਪਏ ਦਾ ਤੁਹਾਡਾ 5 ਮੀਟਰ ਹੋ ਗਿਆ ਜੀ। 300 ਰੁਪਏ 'ਚ 5 ਮੀਟਰ ਬਾਈ ਜੀ ਕੋਈ ਕਾਟਨ ਦੇ ਦੇ, ਆਪਾਂ ਇਸ ਗੱਲ ਤੇ ਚੈਲੰਜ ਕਰਦੇ ਹਾਂ ਵੀ 3 ਮੀਟਰ, 300 ਰੁਪਏ 'ਚ ਕੋਈ ਕਾਟਨ ਦਾ ਦਿੰਦਾ ਨਹੀਂ ਜੀ। ਪਿਓਰ ਕਾਟਨ ਹੈ ਵੀਰ ਜੀ, ਪਿਓਰ ਕਾਟਨ ਜਮਾਂ ਹੈ, ਵਧੀਆ ਇੱਕ ਨੰਬਰ ਕੱਪੜਾ ਹੈ ਜੀ ਇਹ। ਤੇ ਆਹ ਦੇਖੋ ਵੀਰ ਜੀ, ਗਾਹਾਂ ਆ ਜਾਓ ਵੀਰ ਜੀ, ਆਹ ਤੁਹਾਨੂੰ ਖਿਲਾਰ ਕੇ ਦਿਖਾਉਣੇ ਵੀਰ ਜੀ, ਇੱਕ ਮਿੰਟ। ਇਹ ਕੁਆਲਿਟੀ ਚੈੱਕ ਕਰੋ ਬਾਈ, ਦੇਖੋ ਬਾਈ ਜੀ, ਜਮਾਂ ਐ ਸਿਉਣੇ ਵਰਗਾ ਮਾਲ ਹੈ। ਇਹ ਨਹੀਂ ਹੈਗਾ ਵੀ ਆਪਾਂ ਫੁੱਦੂ ਜਿਹਾ ਮਾਲ ਲਿਆ ਕੇ ਕਹੀਏ ਕੱਟ ਉਹਦੇ ਕੱਟ ਬਣਾ ਤੇ ਵੀ ਆਹ ਚੱਕੋ ਜੀ ਕੱਟ ਪੀਸ ਹੈ। ਇਹਦਾ ਰੇਟ ਵੀਰ ਜੀ 150 ਰੁਪਿਆ ਰੇਟ ਹੈ ਵੀਰ ਜੀ, ਗੌਰ ਨਾਲ ਸੁਣਿਆ ਕਰੋ ਤੇ ਇਹਨੂੰ ਸ਼ੇਅਰ ਤੇ ਸਬਸਕ੍ਰਾਈਬਰ ਬਾਈ ਜੀ ਜਰੂਰ ਕਰਿਆ ਕਰੋ। ਆਹ ਦਾਦੀ ਮਾਂ ਵਾਲੇ ਸੂਟ ਦੇਖੋ ਬਾਈ, ਇਹਦੇ ਦੇਖੋ, ਗੌਰ ਨਾਲ ਚੈੱਕ ਕਰੋ, ਡਿਜ਼ਾਈਨ ਕਿੰਨੇ ਸੋਹਣੇ ਦੇਖੋ ਬਾਈ। ਆਹ ਦੇਖੋ, ਆਹ ਦੇਖੋ ਵੀਰੇ, ਕਿੰਨੇ ਸੋਹਣੇ ਡਿਜ਼ਾਈਨ ਦੇਖੋ, ਚੈੱਕ ਕਰੋ ਬਾਈ। ਇਹੋ ਜਿਹੇ ਜਮਾਂ ਜਗਦੇ ਆ ਗਏ ਸੂਟ, ਦੇਖੋ ਬਾਈ ਕਿੰਨਾ ਵਧੀਆ ਡਿਜ਼ਾਈਨ ਆ ਆਹ। ਇਹਦਾ ਰੇਟ ਵੀਰ ਜੀ 150 ਰੁਪਿਆ ਇੱਕ ਕੱਟ ਪੀਸ ਦਾ ਰੇਟ ਹੈ। 2.5 ਮੀਟਰ ਕੱਪੜਾ ਦੇਵਾਂਗੇ ਬਾਈ ਜੀ, ਰੇਟ 150 ਰੁਪਿਆ ਕੁੱਲ। ਆਹ ਚੈੱਕ ਕਰੋ ਬਾਈ ਜੀ, ਦੇਖੋ ਇਹ ਚੈੱਕ, ਆਹ ਦੇਖੋ ਬਾਈ, ਚੈੱਕ ਕਰੋ, ਦੇਖ ਕਿੰਨਾ ਸੋਹਣਾ ਕੱਪੜਾ ਦੇਖ ਬਾਈ। ਇਹ ਪਿਓਰ ਕਾਟਨ ਹੈ ਵੀਰ ਜੀ, ਕੋਈ ਹੋਰ ਕੱਪੜਾ ਨਹੀਂ ਹੈਗਾ। ਇਹ ਨਾ ਸਮਝ ਲਓ ਵੀ ਕੋਈ ਇਹ ਬੇਕਾਰ ਕੱਪੜਾ ਹੋਊ, ਗੰਦਾ ਕੱਪੜਾ ਹੋਊ। ਆਹ ਦੇਖੋ ਜੀ, ਪੂਰੀ ਫੁੱਲ ਪਿਓਰ ਕਾਟਨ ਹੈ ਵੀਰ ਜੀ ਇਹ। ਇਹ ਸੂਟ ਬਣਦਾ ਬਾਈ ਜੀ 250 ਰੁਪਏ ਦਾ। ਆਹ ਦੇਖੋ ਵੀਰ ਜੀ, ਆਹ ਚੈੱਕ ਕਰੋ, ਆਹ ਦੇਖੋ। ਇੱਕ ਵੀਰ ਜੀ ਆਪਣੇ ਕੋਲ 4 ਮੀਟਰ ਚ ਆ ਗਿਆ ਵੀਰ ਜੀ ਆਹ। ਆਹ ਤੁਹਾਨੂੰ ਦਿਖਾਉਣੇ ਆ ਵੀਰ ਜੀ, ਇਹਦੀ ਕੱਟ ਵੀਰ ਜੀ 4 ਮੀਟਰ ਹੈ ਪੂਰੀ।
ਇਹ ਚੈੱਕ ਕਰੋ ਵੀਰੇ। ਇਹ ਵੀਰ ਜੀ ਇਹਦੀ ਕੱਟ 4 ਮੀਟਰ ਹੈ, ਇਹਦਾ ਰੇਟ ਵੀਰ ਜੀ 200 ਰੁਪਿਆ ਰੇਟ ਹੈ। ਕੋਈ 4 ਮੀਟਰ ਕੱਪੜਾ 200 ਰੁਪਏ 'ਚ ਦੇ ਜੇ ਬਾਈ ਜੀ, ਚੈਲੰਜ ਕਰਦੇ ਆ ਇਸ ਗੱਲ ਤੇ ਪੂਰਾ ਫੁੱਲ ਬਾਈ ਜੀ, ਸਾਰਿਆਂ ਨੂੰ ਚੈਲੰਜ ਕਰਦੇ ਆ ਇਸ ਗੱਲ ਤੇ। ਕੋਈ 4 ਮੀਟਰ ਕੱਟ ਪੀਸ, 4 ਮੀਟਰ ਕੱਟ ਕੋਈ 200 ਰੁਪਏ ਦੇ ਵੀਰ ਜੀ, 200 ਰੁਪਿਆ ਰੇਟ ਹੈ। ਬਾਈ ਜੀ ਗੌਰ ਨਾਲ ਸੁਣੋ, ਗੌਰ ਨਾਲ, ਗਾਹਾਂ ਦੀ ਗਾਹਾਂ ਵੀਰ ਜੀ ਸ਼ੇਅਰ ਕਰੋ। ਹੱਥ ਬੰਨ੍ਹ ਕੇ ਬੇਨਤੀ ਤੁਹਾਡੀ ਐਂ ਕਰਦੇ ਆਂ ਵੀ ਸ਼ੇਅਰ ਕਰਨ ਦਾ ਮਤਲਬ ਵੀਰ ਜੀ ਇਹ ਹੁੰਦਾ ਹੈ ਵੀ ਜੀ ਸਾਰੇ ਵੀਡੀਓ ਵਗ ਜੇ, ਸਾਨੂੰ ਗਾਹਾਂ ਵੀਡੀਓ ਦਾ ਨਹੀਂ ਮਤਲਬ, ਸਾਨੂੰ ਇਹ ਹੈ ਵੀ ਲੁੱਟ ਬਚ ਸਕੇ। ਵੀਰ ਜੀ ਇਹ ਜਿਹੜੀ ਕੱਟ ਪੀਸ ਹੈ 4 ਮੀਟਰ ਬਾਈ ਜੀ, 350-300 ਰੁਪਿਆ, 300-300 ਰੁਪਿਆ ਲਈ ਜਾਂਦੇ ਆ ਵੀਰ ਜੀ। ਪਰ Manjinder cloth house ਦਾ ਰੇਟ ਬਾਈ ਜੀ 200 ਰੁਪਿਆ ਰੇਟ ਹੈ 4 ਮੀਟਰ ਕੱਟ ਪੀਸ ਦੀ। ਗੌਰ ਨਾਲ ਸੁਣੋ ਵੀਰ ਜੀ, ਗੌਰ ਨਾਲ ਸਾਰੇ ਦੱਸਿਆ ਕਰੋ, ਸਬਸਕ੍ਰਾਈਬ ਸ਼ੇਅਰ ਤਾਂ ਬਾਈ ਜੀ ਜ਼ਰੂਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਵੀਰ ਬਣ ਕੇ। ਇਹ ਵੀਰ ਜੀ 4 ਮੀਟਰ ਦੀ ਕੱਟ ਸੀ ਬਾਈ ਜੀ, ਦੇਖ ਲਓ, ਆਹ ਗੌਰ ਨਾਲ ਦੇਖੋ ਕਿੰਨੇ ਸੋਹਣੇ ਸੂਟ ਆ ਬਾਈ ਜੀ, ਦੇਖੋ, ਆਹ ਦੇਖੋ, ਚੈੱਕ ਕਰੋ ਬਾਈ ਜੀ, ਦੇਖੋ ਇਹ ਆਹ ਸੀ ਵੀਰੇ, ਦੇਖੋ, ਆਹ ਦੇਖੋ, ਚੈੱਕ ਕਰੋ ਬਾਈ ਜੀ, ਦੇਖੋ ਬਾਈ, ਕੱਪੜਾ ਬਾਈ ਜੀ ਜਮਾ ਐ ਪਿਆ ਸਿਉਣੇ ਵਰਗਾ ਮਾਲ ਆ ਬਾਈ ਜੀ, ਐ ਨਹੀਂ ਹੈ ਕੋਈ ਕਾਣ ਹੋਵੇ ਜਾਂ ਕੋਈ ਚੀਜ਼ ਹੋਵੇ ਬਾਈ ਜੀ, ਫੁੱਲ ਜ਼ਿੰਮੇਵਾਰੀ ਆਪਣੀ, ਬੈਠੇ ਆਪਾਂ। ਆਹ ਦੇਖੋ, ਇਹ 4 ਮੀਟਰ ਦੀ ਕੱਟ ਸੀ ਵੀਰ ਜੀ, ਰੇਟ ਕੁੱਲ 200 ਰੁਪਿਆ। ਆ ਵੀ 4 ਮੀਟਰ ਦੀ ਕੱਟ ਆ ਵੀਰ ਜੀ, ਦੇਖੋ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਵਧੀਆ ਕੁਆਲਿਟੀ ਹੈ, ਕਾਟਨ ਦਾ ਕੱਪੜਾ ਜਮਾਂ ਠੰਡਾ ਜਮਾਂ। ਆ ਵੀ 4 ਮੀਟਰ ਚ ਆਹ ਦੇਖੋ ਵੀਰੇ ਕੱਟ ਪੀਸ 4 ਮੀਟਰ ਚ ਤੁਹਾਨੂੰ ਹੋਰ ਦਿਖਾਉਣੇ ਆ। ਫੇਰ ਤੁਹਾਨੂੰ ਬਾਈ 4.5 ਮੀਟਰ ਵੀ ਦਿਖਾਵਾਂਗੇ, 4.5 ਮੀਟਰ ਵੀ ਕੱਟ ਹੈਗੀ ਆ ਬਾਈ, ਆਪਣਾ ਸੂਟ ਬਣਦਾ 4.5 ਮੀਟਰ ਚ। ਆਹ ਦੇਖੋ ਵੀਰੇ ਦਾਦੀ ਮਾਮਾ ਵਾਸਤੇ ਕਿੰਨਾ ਸੋਹਣਾ ਕੱਪੜਾ ਵੀਰੇ, ਕਿੰਨਾ ਸੋਹਣੇ ਡਿਜ਼ਾਈਨ ਦੇਖੋ ਦਾਦੀ ਮਾਮਾ ਵਾਸਤੇ। ਸਾਰੇ ਡਿਜ਼ਾਈਨ ਆਪਾਂ ਲੈ ਕੇ ਆਏ ਆ, ਕੋਈ ਐ ਨਾ ਕਹੇ ਵੀ ਇਹ ਤਾਂ ਗੂੜ੍ਹਾ ਹੈ ਨਹੀਂ ਜੀ, ਇਹ ਫਿੱਕਾ ਹੈ ਨਹੀਂ, ਆਪਣੇ ਕੋਲੇ ਸਾਰੇ ਮਾਲ ਹੈਗੇ ਆ। ਹੁਣ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ 4.5 ਮੀਟਰ ਦੀ ਕੱਟ ਆਪਣੇ ਕੋਲੇ। ਆਹ 4.5 ਮੀਟਰ ਦੀ ਕੱਟ ਆ ਗਈ ਵੀਰ ਜੀ, ਦੇਖੋ ਗੌਰ ਨਾਲ ਬਾਈ ਜੀ, ਜਿਹੜੀ 4.5 ਮੀਟਰ ਦੀ ਕੱਟ ਹੈ ਇਹ ਸੈਂਟ ਪਰਸੈਂਟ ਬਾਈ ਜੀ ਲੇਡੀਜ਼ ਦਾ ਸੂਟ ਬਣਦਾ ਸਾਰਾ ਬਾਈ ਜੀ, ਕਾਟਨ ਦਾ ਸੈਂਟ ਪਰਸੈਂਟ ਹੀ ਸੂਟ ਬਣ ਜਾਂਦਾ। ਕੀ ਕਹਿਣਾ, ਕੋਈ 1-2% ਤਾਂ ਆਪਾਂ ਕਹਿ ਨਹੀਂ ਸਕਦੇ ਵੀ ਨਾ ਬਣੇ ਬਾਈ ਜੀ। 4.5 ਮੀਟਰ ਦੀ ਕੱਟ ਦਾ ਸੂਟ ਬਣਦਾ ਬਾਈ ਜੀ ਲੇਡੀਜ਼ ਦਾ, ਸੈਂਟ ਪਰਸੈਂਟ ਸਾਰਿਆਂ ਦਾ ਵੀਰੇ। ਆਹ ਚੈੱਕ ਕਰੋ, ਇਹਦਾ ਬਾਈ ਜੀ ਕੱਟ 4.5 ਮੀਟਰ ਹੈ ਤੇ ਰੇਟ ਵੀ ਜੀ ਇਹਦਾ 300 ਰੁਪਿਆ। ਇਹਦਾ ਰੇਟ ਵੀ ਜੀ 300 ਰੁਪਿਆ ਸੂਟ ਦਾ ਰੇਟ ਹੈ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ ਜੇ ਕੋਈ ਇਦੂੰ ਘੱਟ ਦੇ ਦੇ। ਇਹਦੀ ਕੁਆਲਿਟੀ ਚੈੱਕ ਕਰ ਲਓ ਵੀਰੇ, ਦੇਖੋ ਆਹ ਕੁਆਲਿਟੀ ਬਾਈ ਜੀ ਇਹਦੀ 4.5 ਮੀਟਰ ਦੀ ਹੈ ਵੀਰ ਜੀ, ਪੂਰਾ ਵਧੀਆ ਸੂਟ ਬਣੂ, ਰੇਟ 300 ਰੁਪਿਆ ਕੁੱਲ ਬਾਈ ਜੀ। ਦੇਖੋ ਚੈੱਕ ਕਰੋ, ਦੇਖੋ ਕਿੰਨੀ ਵਧੀਆ ਕੁਆਲਿਟੀ ਹੈ। ਦੇਖ ਬਾਈ ਸੂਟ ਦਾ ਰੰਗ ਦੇਖੋ ਤੇ ਡਿਜ਼ਾਈਨ ਦੇਖੋ ਬਾਈ ਜੀ, ਸਪੈਸ਼ਲ ਲੈ ਕੇ ਆਏ ਕੱਟ ਪੀਸ ਤੁਹਾਡੇ ਵਾਸਤੇ, ਪੂਰੇ ਮੰਦੇ ਜਮਾ, ਪੂਰੇ ਥੱਲੇ ਭਾਵਾਂ ਦੇ ਵਿੱਚ। ਦੇਖੋ ਬਾਈ ਜੀ, ਦੇਖੋ ਆਹ ਦੇਖੋ, ਆਹ ਦਾਦੀ ਮਾਮਾ ਵਾਸਤੇ ਵੀ ਹੈਗਾ ਵੀਰ ਜੀ, 4.5 ਮੀਟਰ ਦੀ ਕੱਟ ਹੈ ਵੀਰ ਜੀ, ਜਿਹਦੇ ਵਿੱਚ ਫੁੱਲ ਸੂਟ ਬਣੂ। ਦੇਖੋ ਵੀਰ ਜੀ, ਚੈੱਕ ਕਰੋ। ਆਹ ਦੇਖੋ, ਚੈੱਕ ਕਰੋ। ਆਹ ਦੇਖੋ ਵੀਰ ਜੀ। ਵੀਰ ਜੀ, ਬਾਰ-ਬਾਰ ਬੇਨਤੀ ਇਹ ਕਰਦੇ ਆਂ ਬਾਈ ਜੀ, ਸ਼ੇਅਰ ਤੇ ਸਬਸਕ੍ਰਾਈਬਰ ਬਾਈ ਜੀ ਜਰੂਰ ਕਰੋ। ਤੁਸੀਂ ਬਹੁਤ ਜ਼ਿਆਦਾ ਘੱਟ ਕਰਦੇ ਹੋ ਬਾਈ ਜੀ ਸਬਸਕ੍ਰਾਈਬਰ, ਸ਼ੇਅਰ ਬਾਈ ਜੀ ਬਹੁਤ ਘੱਟ ਕਰਦੇ ਹੋ। ਪਲੀਜ਼ ਤੁਹਾਡੇ ਮੂਹਰੇ ਮਤਲਬ ਇਹ ਅਸੀਂ ਦੱਸਦੇ ਹਾਂ ਵੀ ਤੁਹਾਨੂੰ ਜਰੂਰ ਵੀਰ ਬਣ ਕੇ ਘੱਟ ਇਹਦਾ ਕਰਿਆ ਕਰੋ ਸ਼ੇਅਰ ਸਬਸਕ੍ਰਾਈਬਰ ਬਾਈ। ਕਾਟਨ ਆਪਣੇ ਕੋਲੇ ਵੀਰ ਜੀ ਹੋਲਸੇਲ ਦਾ ਕੰਮ ਹੈ, ਬਹੁਤ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ। ਇਹ ਨਹੀਂ ਵੀ ਕੋਈ 10-20 ਸੂਟ ਰੱਖ ਕੇ ਆਪਾਂ ਕਹੀਏ ਵੀ 10-20, ਕੋਈ ਜਿੰਨਾ ਮਰਜ਼ੀ ਮੰਗ ਲੇ ਵੀਰ ਜੀ, ਹਾਜ਼ਰ ਆਪਣੇ ਕੋਲੇ ਮਾਲ, ਗੋਡਾਊਨ 'ਚ ਪਿਆ ਮਾਲ ਬਹੁਤ ਵਧੀਆ ਪੱਧਰ ਤੇ ਰੱਖਦੇ ਆ, ਵੱਡੀ ਪੱਧਰ ਤੇ ਮਾਲ ਆਪਣੇ ਕੋਲੇ ਆਉਂਦਾ ਹੈ। ਬੈਲ ਹੋ ਗਈ ਵੀਰ ਜੀ, ਰਜਾਈਆਂ, ਏਸੀ ਵਾਲੀਆਂ ਰਜਾਈਆਂ ਵੀਰ ਜੀ, ਕੰਬਲ ਏਸੀ ਵਾਲੇ ਵੀਰ ਜੀ, ਤੇ ਆਪਣੇ ਕੋਲੇ ਲਾਸਟਿਕ ਵਾਲੀਆਂ ਚਾਦਰਾਂ ਵੀਰ ਜੀ, ਤੇ ਹੋਰ ਬੜੀ ਵੱਡੀ ਵੱਡੀ ਪੱਧਰ ਦੇ ਵਿੱਚ। ਇੱਧਰ ਦਿਖਾ ਦਿਓ, ਕੋਈ ਕਿਸੇ ਨੂੰ ਪਿਓਰ ਦੁਪੱਟਾ ਸਸਤੇ ਤੋਂ ਮਹਿੰਗਾ ਜਿੰਨਾ ਕੋਈ ਜਿਹੋ ਜਿਹੀ ਲੋੜ ਹੈ ਵੀਰ ਜੀ, ਲੈ ਸਕਦਾ ਹੈ। ਤੇ ਵੀਰ ਜੀ, ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰੋ ਵੀਰ ਜੀ, ਇੱਕ ਵਾਰੀ ਜ਼ਰੂਰ ਆਓ, ਦੁਕਾਨਦਾਰੀ ਵਾਸਤੇ ਬਹੁਤ ਵਧੀਆ ਮੌਕਾ ਹੈ। ਕੱਟ ਪੀਸ ਬਹੁਤ ਹੀ ਜ਼ਿਆਦਾ ਸਸਤੇ ਵੀਰ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਵੀਰ ਜੀ। ਦੋ ਚਾਰ ਦਿਨਾਂ ਤੱਕ ਫੇਰ ਲੈ ਕੇ ਆਵਾਂਗੇ ਬਹੁਤ ਵਧੀਆ ਵੀਡੀਓ, ਤੇ ਉਦੋਂ ਤੱਕ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।